ਲੁੱਟਣ ਵਾਲੇ, ਕੁੱਟਣ ਵਾਲੇ ਹਮੇਸ਼ਾ ਇੱਕੋ ਸੋਚ ਦੇ ਹੁੰਦੇ ਨੇ। ਜਿਨ੍ਹਾਂ ਨੇ ਅੱਗੇ ਖੜਨਾ ਹੁੰਦਾ ਨਾ, ਫਰਕ ਉਹਨਾਂ ਦਾ ਹੁੰਦਾ। ਉਹ ਸਾਊਥ ਵਾਲੇ ਆਪਦੀ ਮਿੱਟੀ ਦੇ ਵਫਾਦਾਰ ਨੇ, ਆਪਦੀ ਜ਼ੁਬਾਨ ਦੇ ਵਫਾਦਾਰ ਨੇ ਔਰ ਸਾਡੇ ਵੇਚਣ ਵਾਲੇ ਨੇ। ਕੀ ਇਹ ਕਾਂਗਰਸੀ ਜਵਾਬ ਦੇਣਗੇ ਇਸ ਗੱਲ ਦਾ ਕਿ ਜੇ ਤੇਲੰਗਾਨਾ ਨਾਲ ਹੈਦਰਾਬਾਦ ਮਿਲ ਸਕਦਾ ਸੀ, ਜਦਕਿ ਉਹ ਆਂਧਰਾ ਦੀ ਰਾਜਧਾਨੀ ਸੀ, ਆਂਧਰਾ ਪ੍ਰਦੇਸ਼ ਦਾ ਨਾਂ ਅੱਡ ਰਹਿ ਗਿਆ, ਉਹਦੇ ਚੋਂ ਇੱਕ ਕੱਢਿਆ ਗਿਆ, ਉਹਨੂੰ ਦੇ ਦਿੱਤਾ ਗਿਆ ਕਿਉਂਕਿ ਉਹਦੇ ਇਲਾਕੇ ਸੀ, ਉਹਦੇ ਲਈ ਸੀ, ਉਹਨਾਂ ਦੇ ਪਿੰਡ ਉਜਾੜ ਕੇ ਬਣਿਆ ਸੀ। ਪਹਿਲਾਂ ਤੋਂ ਹਿਸਟੋਰੀਕਲੀ ਉਹਨਾਂ ਦਾ ਸੀ ਉਹ ਹੈਦਰਾਬਾਦ, ਤੇ ਉਹਨਾਂ ਨੂੰ ਦੇ ਦਿੱਤਾ ਗਿਆ। ਸਾਨੂੰ ਕਿਉਂ ਨਹੀਂ ਦਿੱਤਾ ਗਿਆ ਚੰਡੀਗੜ੍ਹ? ਕਿਉਂਕਿ ਜਿਹੜੇ ਸਾਡੇ ਅਸੀਂ ਉਦੋਂ ਅੱਗੇ ਲਾਏ ਹੋਏ ਸੀ, ਉਹ ਵਿਕਾਊ ਮਾਲ ਸੀ। ਉਹ ਤੁਹਾਡੀ ਮਿੱਟੀ ਦਾ ਸੌਦਾ ਕਰਦੇ ਰਹੇ, ਤੁਹਾਡੀ ਰਾਜਧਾਨੀ ਦਾ ਸੌਦਾ ਕਰਦੇ ਰਹੇ, ਤੁਹਾਡੀ ਜ਼ੁਬਾਨ ਦਾ ਸੌਦਾ ਕਰਦੇ ਰਹੇ ਔਰ ਉਹ ਸੌਦੇ ਹੁਣ ਤੱਕ ਚੱਲ ਰਹੇ ਨੇ। ਤੁਹਾਡੀ ਆ ਯੂਨੀਵਰਸਿਟੀ ਗਈ, ਉਹ ਕਹਿ ਰਹੇ ਅਸੀਂ, ਉਹ ਤਾਂ ਅਸੀਂ ਰੌਲਾ ਰੂਲਾ ਪਾ ਕੇ ਤੇ ਮੁੰਡੇ ਉੱਥੋਂ ਦੇ ਖੜੇ ਹੋਏ ਤੇ ਫਾਈਨਲੀ ਕੀ ਹੋਇਆ? ਲੈ ਵੀ ਉਹ ਨੋਟੀਫਿਕੇਸ਼ਨ ਰੱਦ ਕਰਵਾ ਲਈ ਗਈ ਹੈ, ਪਰ ਸ਼ਡਿਊਲ ਹਜੇ ਵੀ ਨਹੀਂ ਦਿੱਤਾ। ਪਰ ਸਾਡੀ ਸਰਕਾਰ ਦਾ ਕੀ ਰੋਲ ਸੀ ਉਹ ਚ? ਨਖਿੱਧ ਰੋਲ। ਹੁਣ ਵੀ ਸ਼ਡਿਊਲ ਨਹੀਂ ਦਿੱਤਾ ਜਾ ਰਿਹਾ। ਪੰਜਾਬ ਗਵਰਨਮੈਂਟ ਕੀ ਕਰ ਰਹੀ ਹੈ? ਇੱਕ ਵਾਰੀ ਮੁੱਖ ਮੰਤਰੀ ਬਿਆਨ ਦੇ ਦੂਗਾ, ਉਸ ਤੋਂ ਬਾਅਦ ਇਹਨਾਂ ਦੇ ਕੁਝ ਜੋ ਵੀ ਇਹਨਾਂ ਦੇ ਲੀਡਰ ਟਾਈਪ ਬੰਦੇ ਨੇ, ਐਮਪੀ, ਐਮਐਲਏ, ਕੁਝ ਵੀ ਮੰਤਰੀ ਉੱਥੇ ਜਾ ਕੇ ਬੋਲ ਆਉਣਗੇ, ਗੱਲ ਨਿਬੜ ਗਈ। ਹੁਣ ਵੀ ਇਹ ਇਹੀ ਕਰਨਗੇ। ਜਦੋਂ ਆ ਨੰਗਲ ਵਾਲੇ ਤੇ ਜਾ ਕੇ ਕੇਂਦਰੀ ਫੋਰਸ ਬਹਿ ਗਈ ਸੀ, ਕਿਹਨੇ ਇਹਦੀ ਨੋਟੀਫਿਕੇਸ਼ਨ ਕੀਤੀ ਸੀ ਪਹਿਲਾਂ? ਜੋ ਸਕੱਤਰੇਤ ਆ ਸਾਡਾ, ਇਹਦੀ ਸਿਕਿਉਰਿਟੀ ਵੀ ਯੂਟੀ ਦੀ ਸਿਕਿਉਰਿਟੀ ਕਰੇ, ਸੈਂਟਰਲ ਫੋਰਸ ਕਰੇ, ਇਹ ਕਿਹਨੇ ਨੋਟੀਫਿਕੇਸ਼ਨ ਕੀਤੀ ਸੀ? ਚੰਨੀ ਹੋਰਾਂ ਨੇ, ਕਾਂਗਰਸ ਨੇ। ਇੰਪਲੀਮੈਂਟ ਕੌਣ ਕਰ ਰਿਹਾ? ਝਾੜੂ ਵਾਲੇ। ਮੈਂ ਸਿਰਫ, ਮੈਨੂੰ ਹੁਣੇ ਕੋਈ ਪੁੱਛ ਰਿਹਾ ਸੀਗਾ ਮੈਨੂੰ, ਉਹਦੇ ਬਾਈ ਜੀ ਪੰਜਾਬ ਨਾਲ ਹੀ ਐ ਕਿਉਂ ਹੁੰਦਾ ਹੈ? ਮੈਂ ਕਿਹਾ ਇੱਕ ਤਾਂ ਪੰਜਾਬ ਰੜਕਦਾ ਉਹਨਾਂ ਦੀਆਂ ਅੱਖਾਂ 'ਚ, ਦਿੱਲੀ ਵਾਲਿਆਂ ਦੀਆਂ 'ਚ। ਦਿੱਲੀ ਮੈਂ ਕਿਹਨੂੰ ਕਹਿ ਰਿਹਾ? ਜਿਹਦੀ ਹਕੂਮਤ ਹੁੰਦੀ ਹੈ, ਕਿਉਂਕਿ ਪੰਜਾਬ ਇੱਕ ਆਜ਼ਾਦ ਆਵਾਜ਼ ਹੈ। ਪਰ ਉਹਨਾਂ ਹੀ ਸਾਡੇ ਵਿਕਣ ਵਾਲੇ, ਸਾਡੇ ਧਿਆਨ ਸਿੰਘ ਕਹਿ ਲਓ ਜਾਂ ਲਾਲ ਸਿੰਘ ਜਾਂ ਤੇਜਾ ਸਿੰਘ ਸਾਡੇ ਹੈਗੇ ਨੇ, ਜਿਨ੍ਹਾਂ ਕਰਕੇ ਉਹਨਾਂ ਨੂੰ ਪਤਾ ਇਹ ਹੈਗੇ ਨੇ, ਅੱਗੇ ਲਾਏ ਹੋਏ ਨੇ, ਕੀ ਰੌਲਾ ਪੈਣਾ। ਇਹ ਚੀਜ਼ ਮੈਂ ਤਾਂ ਹੀ ਪਹਿਲਾਂ ਕਹੀ, ਸਾਊਥ ਨਾਲ ਕਰਕੇ ਵੇਖੋ, ਸਰਕਾਰ ਕੀ ਉੱਤੇ ਸਾਰਾ ਕੁਝ ਬੰਦ ਕਰ ਦੇਣਗੇ ਉਹ। ਪਰ ਸਾਡੇ ਇੱਥੇ ਕੀ ਹੋਣਾ? ਕੱਖ ਨਹੀਂ ਹੋਣਾਗਾ, ਕਿਉਂਕਿ ਅਸੀਂ ਬਹਾਉਣੇ ਹੀ ਉਹ ਆ ਅੱਗੇ ਕੁਰਸੀਆਂ ਤੇ ਜਿਹੜੇ ਪੰਜਾਬ ਨੂੰ ਵੇਚ ਦੇਣ। ਔਰ ਉਹਨਾਂ ਨੇ ਵੇਚਿਆ again and again and again, ਹੁਣ ਵੀ ਵੇਚ ਰਹੇ ਨੇ। ਕੀ ਕਰ ਰਹੇ ਹਾਂ ਅਸੀਂ? ਐਂ ਬੈਠੇ ਰਵਾਂਗੇ ਬਸ। ਮੈਂ ਇੱਕੋ ਗੱਲ ਕਹੂੰਗਾ ਪੰਜਾਬ ਗਵਰਨਮੈਂਟ ਨੂੰ, ਆ ਹੁਣੇ ਜੇ ਮਹਾਰਾਸ਼ਟਰ ਦੇ ਵਿੱਚ ਨਾ ਉਹਨਾਂ ਨੇ ਥਰਡ ਲੈਂਗੁਏਜ ਬਣਾ ਕੇ ਹਿੰਦੀ ਨੂੰ ਹਿੱਸਾ ਬਣਾਉਣਾ ਚਾਹਿਆ ਸੀ, ਕੀ ਬਣ ਗਿਆ ਹਿੱਸਾ? ਉਹ ਨਹੀਂ ਬਣਨ ਦਿੱਤਾ।
ਰੋਕਿਆ ਗਿਆ, ਪੂਰਾ ਮਹਾਰਾਸ਼ਟਰ 'ਚ ਬਵਾਲ ਖੜ੍ਹਾ ਹੋ ਗਿਆ, ਸਾਰੇ ਉਹਨਾਂ ਦੀਆਂ ਹਰ ਪਾਰਟੀ ਨੇ ਸਾਥ ਦਿੱਤਾ ਤੇ ਉਹ ਬਿੱਲ ਵਾਪਸ ਲਿਆ ਗਿਆ। ਬੀਜੇਪੀ ਦੀ ਸਰਕਾਰ ਸੀ ਉੱਥੇ। ਇੱਥੇ ਤਾਂ ਬੀ ਟੀਮ ਆ ਉਹਨਾਂ ਦੀ ਜਾਂ ਸੀ ਟੀਮ ਆ, ਇਹ ਸਾਰੇ ਇੱਕੋ ਜਿਹੇ ਨੇ ਸੈਂਟਰ ਪਾਰਟੀਆਂ ਜਿਹੜੀਆਂ ਨੇ, ਇਹਨਾਂ ਨੂੰ ਰੜਕਦਾ ਹੈ ਪੰਜਾਬ। ਪਰ ਮੈਂ ਪੰਜਾਬ ਵਾਲਿਆਂ ਨੂੰ ਪੁੱਛੂੰਗਾ, ਓਏ ਸਹੁਰਿਓ, ਸਾਡੇ ਨਾਲ ਕੀ ਕੀ ਕਰ ਗਏ ਇਹ? ਸਾਡਾ ਪਾਣੀ 160 MIF ਤੋਂ 32 ਰਿਹਾ ਤੇ 32 ਤੋਂ 11 ਰਹਿ ਗਿਆ ਆ, ਸਾਡੇ ਨਾਲ ਦੇ ਸੂਬਿਆਂ ਦਾ ਵੱਧ ਗਿਆ। ਔਰ ਅਸੀਂ ਉਹਨਾਂ ਲੋਕਾਂ ਨੂੰ ਹੀ ਕੁਰਸੀਆਂ ਤੇ ਬਹਾਉਂਦੇ ਰਹੇ ਜਿਨ੍ਹਾਂ ਨੇ ਵੇਚਿਆ ਤੁਹਾਨੂੰ ਹਿਸਟੋਰੀਕਲੀ ਤੇ ਹੁਣ ਵੀ ਵੇਚ ਰਹੇ ਨੇ। ਮੈਂ ਪੁੱਛੂੰਗਾ ਇਹਨਾਂ ਦੇ ਆ ਜਿਹੜੇ ਬੀਜੇਪੀ ਦੇ ਫਿਰਦੇ ਨੇ, ਜਿੰਨੇ ਲੀਡਰ ਇੱਧਰ ਕਾਂਗਰਸ ਚੋਂ ਗਏ ਸੀ, ਹੁਣ ਉੱਧਰ ਜਾ ਕੇ, ਖੈਰ ਉਹ ਤਾਂ ਘੋਸ਼ਿਤ ਪੰਜਾਬ ਨੂੰ ਵੇਚਣ ਵਾਲੇ ਨੇ, ਹੁਣ ਉਹ ਜਵਾਬ ਦੇਣਗੇ ਪੰਜਾਬ ਦੇ ਕਿਹੜੇ ਸ਼ਹਿਰਾਂ ਪਿੰਡਾਂ 'ਚ ਜਾ ਰਹੇ ਸੀ, ਦੱਸਣਗੇ ਚੰਡੀਗੜ੍ਹ ਤੇ ਹੱਕ ਕਿਵੇਂ ਖਤਮ ਹੋ ਗਿਆ ਪੰਜਾਬ ਦਾ? ਕੀ ਉਸੇ ਬੀਜੇਪੀ 'ਚ ਨਹੀਂ ਗਏ ਉਹ? ਕੀ ਦੂਜੀ ਪਾਰਟੀ ਵਾਲੇ ਦੱਸਣਗੇ ਜਿਨ੍ਹਾਂ ਨੇ ਹਿਸਟੋਰੀਕਲੀ ਵੇਚਿਆ ਪੰਜਾਬ ਨੂੰ, ਉਹ ਕੀ ਕਰਨਗੇ ਇਹਦੇ ਬਾਰੇ? ਕੀ ਹੋਰ ਕੋਈ ਬੰਦਾ ਬੋਲੂਗਾ ਇਹਦੇ ਬਾਰੇ? ਹੁਣ ਮੈਂ ਪੁੱਛਦਾ ਝਾੜੂ ਵਾਲਿਆਂ ਨੂੰ, ਜਿਨ੍ਹਾਂ ਦੀ ਸਰਕਾਰ ਹੈ ਇੱਥੇ, ਕਿ ਇੱਕ ਮਤਾ ਪਾਉਂਗੇ, ਦੋ ਕੁ ਬਿਆਨ ਦੇਵੋਗੇ ਜਿਵੇਂ ਕੱਲ੍ਹ ਮੁੱਖ ਮੰਤਰੀ ਦੇ ਗਿਆ, ਗੱਲ ਖਤਮ? ਮੁੱਖ ਮੰਤਰੀ ਸਾਹਿਬ, ਤੁਹਾਡੇ ਮੈਂਬਰ ਪਾਰਲੀਮੈਂਟ ਨੇ ਤੇ ਰਾਜ ਸਭਾ 'ਚ ਵੀ ਨੇ। ਇਹ ਜਿਹੜਾ ਪਾਰਲੀਮੈਂਟ ਸੈਸ਼ਨ ਹੋਣ ਵਾਲਾ 1 ਤਰੀਕ ਤੋਂ, ਤੁਹਾਡੇ ਬੰਦਿਆਂ ਨੂੰ ਚਾਹੀਦਾ ਕਿ ਉੱਥੇ ਉਹ ਸੈਸ਼ਨ ਨਾ ਚੱਲਣ ਦੇਣ, ਇਸ ਬਿੱਲ ਦਾ ਪੇਸ਼ ਨਾ ਹੋ ਸਕੇ ਪਾਰਲੀਮੈਂਟ 'ਚ, ਹੰਗਾਮਾ ਕਰ ਦੇਣ ਉੱਥੇ। ਔਰ ਸਿਰਫ ਹੰਗਾਮੇ ਨਾਲ ਵੀ ਨਹੀਂ ਚੱਲਣਾ, ਜਦੋਂ ਇਹਨਾਂ ਨੂੰ ਕੱਢ ਦਿੱਤਾ ਜਾਵੇ ਜੇ ਚੱਕ ਮਾਰ ਕੇ, ਤੁਸੀਂ ਅਸਤੀਫੇ ਦਿਓ। ਗਵਰਨਮੈਂਟ ਸਾਰੀਆਂ ਕੇਂਦਰੀ ਏਜੰਸੀਆਂ ਨੂੰ ਬੰਦ ਕਰੇ ਆਉਣਾ ਇੱਥੇ, ਗਵਰਨਮੈਂਟ ਅੱਗੇ ਹੋ ਕੇ ਲੜੇ। ਤੁਸੀਂ ਕਹੋ ਅਸੀਂ ਅਸਤੀਫਾ ਦੇਵਾਂਗੇ, ਸਾਡਾ ਚੰਡੀਗੜ੍ਹ ਤੋਂ ਦਾਅਵਾ ਕਿਵੇਂ ਖਤਮ ਹੋ ਰਿਹਾ ਹੈ? ਮੈਂ ਤੁਹਾਨੂੰ ਛੋਟੀ ਜਿਹੀ ਯਾਦ ਦਿਲਾਉਣਾ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ, ਜਦੋਂ ਰਾਜਤੰਤਰ ਹੁੰਦਾ ਸੀ ਨਾ ਤੇ ਕਿਸੇ ਦੇਸ਼ ਦੀ ਟੈਰੀਟਰੀ ਖੋਹੀ ਜਾਂਦੀ ਸੀ, ਉਹਦੀ ਜ਼ਮੀਨ ਖੋਹੀ ਜਾਂਦੀ ਸੀ, ਤਾਂ ਸਭ ਤੋਂ ਅੱਗੇ ਹੋ ਕੇ ਰਾਜਾ ਲੜਦਾ ਸੀ, ਜਦਕਿ ਜਿਨ੍ਹਾਂ ਨੂੰ ਅਸੀਂ ਨਿਕੰਮੇ ਆਂਹਦੇ ਸੀ, ਅਯਾਸ਼ ਆਂਹਦੇ ਸੀ। ਹੁਣ ਪੰਜਾਬ ਦੀ ਜ਼ਮੀਨ ਖੋਹੀ ਜਾ ਰਹੀ ਹੈ, ਜਿਹੜੀ ਰਾਜਧਾਨੀ ਹੈ ਇਹਦੀ। ਕੀ ਤੁਸੀਂ ਅੱਗੇ ਹੋ ਕੇ ਲੜਾਈ ਲੜੋਗੇ? ਤੇ ਜੇ ਨਹੀਂ ਲੜੋਗੇ ਤਾਂ ਤੁਸੀਂ ਚੀਫ ਐਗਜ਼ੀਕਿਊਟਿਵ ਕਿਵੇਂ ਹੋ? ਤੁਸੀਂ ਕਸਟੋਡੀਅਨ ਕਿਵੇਂ ਹੋ ਪੰਜਾਬ ਦੇ, ਜਿਹੜੇ ਤੁਸੀਂ ਵਾਰ-ਵਾਰ ਕਹਿੰਦੇ ਹੋ ਕਿ ਮੈਂ ਕਸਟੋਡੀਅਨ ਹਾਂ? ਦਿਓ ਅਸਤੀਫਾ, ਤੁਹਾਡੀ ਸਰਕਾਰ ਦੇਵੇ ਤੇ ਅੱਗੇ ਲੱਗ ਕੇ ਖੜ੍ਹੇ, ਜੇ ਨਹੀਂ ਅਸਤੀਫਾ ਦੇਣਾ ਤਾਂ ਅੱਗੇ ਲੱਗ ਕੇ ਖੜੋ, ਕਹੋ ਅਸੀਂ ਕਿਸੇ ਏਜੰਸੀ ਨੂੰ ਨਹੀਂ ਆਉਣ ਦੇਵਾਂਗੇ, ਬੰਦ ਕਰਾਂਗੇ ਸਾਰਾ ਕੁਝ ਜੇ ਤੁਸੀਂ ਸਾਡੀ ਜ਼ਮੀਨ ਖੋਹ ਰਹੇ ਹੋ। ਕੀ ਕਰੋਗੇ ਇਹ? ਜੇ ਨਹੀਂ ਕਰੋਗੇ ਤਾਂ ਤੁਸੀਂ ਹਿਸਾਬ ਲਾ ਕੇ ਬਾਕੀ ਪੰਜਾਬ 'ਚ ਵੜਿਓ ਜੇ, ਫਿਰ ਸਾਰੇ ਪੰਜਾਬ ਵਾਲੇ ਤੁਹਾਨੂੰ ਸਬਕ ਸਿਖਾਉਣਗੇ। ਔਰ ਮੈਂ ਨਾਲ ਹੀ ਪੰਜਾਬ ਵਾਲਿਆਂ ਨੂੰ ਕਹੂੰਗਾ, ਜਿਨ੍ਹਾਂ ਨੇ ਤੁਹਾਨੂੰ ਪਹਿਲਾਂ ਵੇਚਿਆ, ਜਿਹੜੇ ਹੁਣ ਵੇਚ ਰਹੇ ਨੇ, ਤੁਹਾਨੂੰ ਯਾਦ ਹੋਊਗਾ ਇੱਕ ਸਾਲ ਪਹਿਲਾਂ ਇੱਥੇ ਇੱਕ ਇਲੈਕਸ਼ਨ ਹੋਇਆ ਸੀ ਲੋਕ ਸਭਾ ਦਾ, ਕਾਂਗਰਸ ਦੇ ਹੀ ਇੱਕ ਉਮੀਦਵਾਰ ਸੀ ਮਨੀਸ਼ ਤਿਵਾੜੀ ਜੀ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਚੰਡੀਗੜ੍ਹ ਨੂੰ ਪਰਮਾਨੈਂਟ ਯੂਟੀ ਬਣਾ ਦੇਣਾ ਚਾਹੀਦਾ, ਜਿਵੇਂ ਕਿ ਸਟੇਟ। 240 ਆਰਟੀਕਲ ਦਾ ਮਤਲਬ ਇਹੀ ਹੁੰਦਾ ਹੈ। ਇੱਕ ਸਾਲ ਪਹਿਲਾਂ, ਮੈਨੂੰ ਲੱਗਦਾ ਸਵਾ ਸਾਲ ਹੀ ਹੋ ਗਿਆ ਜਿਹੜੇ ਲੋਕ ਸਭਾ ਦੀ ਇਲੈਕਸ਼ਨ ਹੋਈ ਸੀ। ਹੁਣ 24 ਚ। ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਸੀ ਪਹਿਲਾਂ ਕਿ ਇਹ ਹੋਣ ਵਾਲਾ ਹੈ? ਔਰ ਇਹਨਾਂ ਨੇ ਤਾਂ ਡਿਮਾਂਡ ਕੀਤੀ ਸੀ। ਇਹ ਉਹੀ ਨੇ ਜਿਹੜੇ ਲੁਧਿਆਣੇ ਤੋਂ ਵੀ ਜਿੱਤੇ ਸੀ, ਅਨੰਦਪੁਰ ਸਾਹਿਬ ਤੋਂ ਵੀ ਜਿੱਤੇ ਸੀ। ਕੀ ਇਹ ਕਾਂਗਰਸ ਵਾਲੇ ਜਵਾਬ ਦੇਣਗੇ? ਹੁਣ ਵੀ ਉਹਨਾਂ ਦੀ ਪਾਰਟੀ 'ਚ ਨੇ ਉਹ। ਕੀ ਬੀਜੇਪੀ ਵਾਲੇ ਜਵਾਬ ਦੇਣਗੇ? ਜਿੰਨੇ ਲੀਡਰ ਤੁਰੇ ਫਿਰਦੇ ਨੇ ਇੱਥੇ, ਜਾਖੜ ਸਾਹਿਬ, ਅਮਰਿੰਦਰ ਸਿੰਘ, ਬੜੇ ਪੰਜਾਬ ਦੇ ਮਦਈ ਬਣਦੇ ਨੇ ਆਹ। ਔਰ ਮੈਂ ਉਹਨਾਂ ਪੰਜਾਬ ਦੇ ਲੋਕਾਂ ਨੂੰ ਵੀ ਕਹੂੰਗਾ, ਜਿਹੜੇ ਬੰਦੇ ਕਦੇ ਵੀ ਨਹੀਂ ਪੰਜਾਬ ਨਾਲ ਖੜੇ, ਥੋੜਾ ਬਹੁਤ ਯਾਰ ਜ਼ਮੀਰ ਦੀ, ਆਤਮਾ ਦੀ ਆਵਾਜ਼ ਸੁਣ ਲਓ। ਜਿੱਥੇ ਖਾਂਦੇ ਹੋ ਉੱਥੇ ਹੀ ਛੇਕ ਕਰਦੇ ਹੋ। ਕਿਉਂ ਕਰ ਰਹੇ ਆ ਉਹ ਐ? ਕਿਉਂਕਿ ਉਹਨਾਂ ਨੂੰ ਪਤਾ ਹੈ ਪੰਜਾਬੀ ਵੰਡੇ ਹੋਏ ਨੇ, ਕਿਤੇ ਧਰਮਾਂ 'ਚ, ਕਿਤੇ ਵਰਗਾਂ 'ਚ, ਕਿਤੇ ਜਾਤਾਂ 'ਚ, ਕਿਤੇ ਪਾਰਟੀਆਂ 'ਚ। ਇਹ ਸਾਊਥ ਨਾਲ ਕਿਉਂ ਨਹੀਂ ਹੁੰਦਾ? ਇੱਕ ਵਾਰੀ ਲੈਂਗੁਏਜ ਦੇ ਨਾਂ ਤੇ ਰੌਲਾ ਪਿਆ ਸੀ ਉੱਥੇ, ਇੱਕ ਲੰਬਾ ਸੰਘਰਸ਼ ਲੜਿਆ ਸੀ ਉਹਨਾਂ ਨੇ ਤਾਮਿਲਨਾਡੂ 'ਚ। ਉਸ ਤੋਂ ਬਾਅਦ ਕੇਂਦਰੀ ਜਿਹੜੀਆਂ ਵੀ ਪਾਰਟੀਆਂ ਸੀਗੀਆਂ, ਨੈਸ਼ਨਲਾਈਜ਼ ਪਾਰਟੀਆਂ, ਅੱਜ ਤੱਕ ਨਹੀਂ ਉੱਥੇ ਗਈਆਂ, ਵੜਨ ਨਹੀਂ ਦਿੱਤਾ ਉਹਨਾਂ ਨੇ। ਤੇ ਹੁਣ ਇਹ ਤਾਮਿਲਨਾਡੂ ਵੱਲ ਮੂੰਹ ਕਰਕੇ ਵਿਖਾਉਣ। ਆਹ ਸਰ ਦਾ ਜਦੋਂ ਦਾ ਅਨਾਉਂਸ ਹੋਇਆ ਕਿ ਉੱਥੇ ਜਾ ਰਿਹਾ ਹੈ, ਸਟਾਲਿਨ ਨੇ ਅਗਲੇ ਦਿਨ, ਉਸੇ ਦਿਨ ਰਾਤ ਨੂੰ ਹੰਗਾਮੀ ਮੀਟਿੰਗ ਸੱਦੀ ਹੈ। ਇਹਨੂੰ ਕਹਿੰਦੇ ਪ੍ਰਦੇਸ਼ ਦਾ ਮੁੱਖ ਮੰਤਰੀ। ਜੇ ਪ੍ਰਦੇਸ਼ ਦੇ ਕਿਸੇ ਵੀ ਹੱਕ ਤੇ ਕੋਈ ਸੈਂਟਰ ਦਾਅਵਾ ਕਰੇ ਤਾਂ ਉਹਦਾ ਰਿਐਕਸ਼ਨ ਇਹਨੂੰ ਕਹਿੰਦੇ ਆ। ਪਰ ਪੰਜਾਬ ਦਾ ਕੀ ਕੁਛ ਨਹੀਂ ਲੁੱਟ ਕੇ ਲੈ ਗਏ, ਕਿਤੇ ਸਾਡੀ ਸਰਕਾਰ ਨੇ ਇਹ ਸਟੈਂਡ ਲਿਆ? ਹਾਂ, ਪੰਜਾਬ ਦੇ ਲੋਕ ਲੈਂਦੇ ਰਹੇ ਨੇ, ਪਰ ਜਿਨ੍ਹਾਂ ਨੂੰ ਅਸੀਂ ਚੁਣ ਕੇ ਵਹਾਉਂਦੇ ਰਹੇ ਹਾਂ, ਉਹ ਹਮੇਸ਼ਾ ਉਲਟ ਭੁਗਤੇ ਨੇ।
ਭਾਰਤ ਸਰਕਾਰ ਵੱਲੋਂ 131ਵੀਂ ਸੋਧ ਬਿੱਲ ਲਿਆਉਣ ਦੀਆਂ ਜਿਹੜੀਆਂ ਤਿਆਰੀਆਂ ਨੇ, ਮੈਂ ਸਮਝਦਾ ਬਹੁਤ ਹੀ ਚਿੰਤਾਜਨਕ ਨੇ, ਨਿੰਦਣਯੋਗ ਨੇ। ਔਰ ਕੇਂਦਰ ਸਰਕਾਰ ਬਾਰ-ਬਾਰ ਪੰਜਾਬ ਦੇ ਚੁੰਡੀਆਂ ਵੱਢਣ ਦੇ ਰਸਤੇ ਤੇ ਚੱਲ ਕੇ ਕਾਂਗਰਸ ਦਾ ਇਤਿਹਾਸ ਦੁਹਰਾ ਰਹੀ ਆ। ਮੈਂ ਸਮਝਦਾ ਮਹਿੰਗਾ ਪਏਗਾ ਔਰ ਇਹਦਾ ਖਮਿਆਜਾ ਭੁਗਤਣਾ ਪਏਗਾ। ਪੰਜਾਬ ਪਹਿਲਾਂ ਹੀ ਭਰਿਆ ਪਿੱਟਾ ਪਿਆ। ਪੰਜਾਬ ਦੇ ਡੈਮਾਂ ਤੇ ਪਹਿਲਾਂ ਹੌਲੀ-ਹੌਲੀ ਕਬਜ਼ਾ, ਫਿਰ ਰਾਜਧਾਨੀ ਤੇ ਹੁਣ ਕਾਬਜ਼ ਹੋਣ ਲਈ ਪਰ ਪੱਕੇ ਤੌਰ ਤੇ ਇਹਨੂੰ ਯੂਟੀ ਬਣਾ ਕੇ ਕੇਂਦਰ ਦੇ ਅਧੀਨ ਕਰਕੇ ਪੰਜਾਬ ਦਾ ਹੱਕ ਸਦਾ ਲਈ ਖਤਮ ਕਰਕੇ ਮੈਂ ਸਮਝਦਾ ਬਹੁਤ ਹੀ ਨਾਜ਼ੁਕ ਦੌਰ ਤੇ ਜਾਣ ਦੀ ਤਿਆਰੀ ਕਰ ਰਹੀ ਹੈ ਕੇਂਦਰ, ਜਿਹਦਾ ਟਕਰਾਅ ਜਿਹੜਾ ਹੈ, ਵਿਵਾਦ ਜਿਹੜਾ ਹੈ, ਤਣਾਅ ਜਿਹੜਾ ਹੈ, ਬਹੁਤ ਮਹਿੰਗਾ ਪਏਗਾ। ਦੇਸ਼ ਦੇ ਵਿੱਚ ਪੰਜਾਬ ਜਿਹੜਾ ਹੈ ਇੱਕ ਅਹਿਮ ਰੋਲ ਰੱਖਦਾ ਦੇਸ਼ ਦੀ ਆਜ਼ਾਦੀ ਦੇ ਵਿੱਚ ਵੀ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਪੰਜਾਬ ਦੀ ਜਿਹੜੀ ਦੇਣ ਆ ਉਹਦਾ ਮੁੱਲ ਤਾਰਨਾ ਚਾਹੀਦਾ ਕੇਂਦਰ ਨੂੰ। ਬਲਕਿ ਪੰਜਾਬ ਨੂੰ ਜਿਸ ਤਰ੍ਹਾਂ ਤੜਫਾਇਆ ਜਾ ਰਿਹਾ, ਪੰਜਾਬ ਦੇ ਅਧਿਕਾਰ ਖੇਤਰ ਜਿਵੇਂ ਖੋਹੇ ਜਾ ਰਹੇ ਨੇ, ਔਰ ਪਹਿਲਾਂ ਹੁਣ ਪੰਜਾਬ ਯੂਨੀਵਰਸਿਟੀ ਦੇ ਮਸਲੇ ਦੇ ਵਿੱਚ ਵੀ ਕੇਂਦਰ ਜਿਹੜੀ ਹੈ ਜਾਣ ਬੁੱਝ ਕੇ ਮਤਲਬ ਅੜੀਅਲ ਰਵੱਈਆ ਅਪਣਾ ਕੇ ਵਿਦਿਆਰਥੀਆਂ ਨੂੰ ਟਕਰਾਅ ਦੇ ਰਾਹ ਤੇ ਤੋਰ ਰਹੀ ਆ। ਸੋ ਜੇ ਚੰਡੀਗੜ੍ਹ ਤੋਂ ਕੇਂਦਰ ਦੇ ਅਧੀਨ ਲਿਆਉਣ ਲਈ, ਪੱਕੇ ਤੌਰ ਤੇ ਯੂਟੀ ਬਣਾਉਣ ਲਈ ਜੇ ਕੇਂਦਰ ਨੇ ਭਾਰਤ ਦੇ ਵਿਧਾਨ ਵਿੱਚ ਸੋਧ ਕਰਕੇ, 131ਵੀਂ ਸੋਧ ਕਰਕੇ ਇਹ ਕਦਮ ਚੁੱਕਿਆ ਆਉਣ ਵਾਲੇ ਪਾਰਲੀਮੈਂਟ ਸੈਸ਼ਨ ਦੇ ਵਿੱਚ, ਤਾਂ ਇਹਦਾ ਬਹੁਤ ਸਖਤ ਵਿਰੋਧ ਹੋਏਗਾ। ਔਰ ਅਸੀਂ ਪੰਜਾਬ ਦੀ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਪੰਜਾਬ ਦੀ ਅਗਵਾਈ ਕਰਨ, ਪੰਜਾਬ ਦੇ ਵਾਰਸ ਬਣਨ, ਪੰਜਾਬ ਦਾ ਹੱਕ ਜਿਹੜਾ ਹੈ ਉਹਨੂੰ ਦਿਵਾਉਣ ਦੇ ਵਿੱਚ ਪਹਿਲ ਕਦਮੀ ਕਰਨ, ਆਲ ਪਾਰਟੀ ਮੀਟਿੰਗ ਸੱਦ ਕੇ ਪੰਜਾਬੀਆਂ ਦਾ ਏਕਾ, ਇਕਜੁੱਟਤਾ, ਇਕਸੁਰਤਾ ਕਰਨ। ਪਿਛਲੇ ਵਿਸ਼ੇਸ਼ ਸੈਸ਼ਨ ਜਿਹੜੇ ਸੱਦੇ, ਉਹਨਾਂ ਵਿੱਚ ਤੂੰਤਬਾਜ਼ੀ, ਚਿੱਕੜ ਉਛਾਲੀ ਤੇ ਇੱਕ ਦੂਜੇ ਦੇ ਇਲਜ਼ਾਮਬਾਜ਼ੀ ਨਾਲ ਪੰਜਾਬ ਨੂੰ ਵੰਡਿਆ, ਪੰਜਾਬ ਨੂੰ ਇਕੱਠਾ ਨਹੀਂ ਕੀਤਾ। ਹੁਣ ਪੰਜਾਬ ਨੂੰ ਇਕੱਠਾ ਕਰਨ ਦੀ ਲੋੜ ਆ। ਪੰਜਾਬ ਤੇ ਪੰਜਾਬੀ ਦੀ ਭਾਵਨਾ ਪੈਦਾ ਕਰਕੇ ਪੰਜਾਬ ਸਰਕਾਰ ਨੂੰ ਆਪਣਾ ਫਰਜ਼ ਨਿਭਾਉਣਾ ਚਾਹੀਦਾ। ਕੇਂਦਰ ਅੱਜ ਪੰਜਾਬ ਨੂੰ ਲਾਵਾਰਸ ਸਮਝ ਰਿਹਾ, ਬਾਲੀ ਵਾਰਸ ਪੰਜਾਬ ਦਾ ਕੋਈ ਸਮਝ ਨਹੀਂ ਰਿਹਾ। ਇਸੇ ਕਰਕੇ ਪੰਜਾਬ ਦੇ ਅਧਿਕਾਰ ਖੇਤਰ ਖੋਹੇ ਜਾ ਰਹੇ ਨੇ। ਸੋ ਅੱਜ ਹਾਲਾਤ ਜਿਹੜੇ ਨੇ ਬੜੇ ਨਾਜ਼ੁਕ ਨੇ, ਪੰਜਾਬੀਆਂ ਨੂੰ ਜਾਗਣਾ ਪਏਗਾ।
ਪੰਜਾਬ ਦੇ ਜੰਮਿਆਂ ਨੂੰ ਇੱਕ ਹੋਰ ਮੁਹਿੰਮ ਆ ਗਈ ਹੈ। ਪੰਜਾਬ ਦੇ ਵਜੂਦ ਨੂੰ ਖੁਰਾ ਲਾਉਣ ਵਾਸਤੇ ਬਹੁਤ ਵੱਡੀਆਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਰਹੀਆਂ। ਇਸ ਆਜ਼ਾਦੀ ਤੋਂ ਬਾਅਦ ਜਿਹੜੇ ਵੀ ਦਿੱਲੀ ਤਖਤ ਤੇ ਆਇਆ, ਉਹਨੇ ਕੁਹਾੜਾ ਲੈ ਕੇ ਪੰਜਾਬ ਨੂੰ ਛਾਂਗਣ ਦੀ ਕੋਸ਼ਿਸ਼ ਕੀਤੀ, ਪੰਜਾਬ ਛੋਟਾ ਕੀਤਾ, ਪੰਜਾਬ ਤੋਂ ਪਾਣੀ ਖੋਹੇ, ਪੰਜਾਬ ਦੇ ਇਹ ਜਿਹੜੇ ਸਾਡੇ ਸੂਬੇ ਦੇ ਬੋਲਦੇ ਇਲਾਕੇ ਸੀ, ਪੰਜਾਬੀ ਬੋਲਦੇ ਇਲਾਕੇ, ਉਹ ਖੋਹੇ ਤੇ ਹਰ ਤਰੀਕੇ ਦਾ ਸਾਡੇ ਤੇ ਦਬਾਅ ਬਣਾਉਂਦੇ ਰਹੇ। ਬੋਲੀ ਦੇ ਤੌਰ ਤੇ ਸਾਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ, ਸਾਡੀ ਕਿਸਾਨੀ ਨੂੰ ਲੱਕ ਤੋੜਨ ਦੀ ਕੋਸ਼ਿਸ਼ ਕੀਤੀ। ਹਰ ਤਰੀਕੇ ਨਾਲ ਇਸ ਪੰਜਾਬ ਦੀ ਉਸ ਅਣਖ ਤੇ ਉਸ ਜਜ਼ਬਾ ਜਿਹੜਾ ਕਿ ਰੜਕਦਾ ਰਿਹਾ ਦਿੱਲੀ ਦੇ ਬੈਠਿਆਂ ਨੂੰ, ਚਾਹੇ ਉਹ ਕਾਂਗਰਸ ਹੋਈ ਤੇ ਚਾਹੇ ਕੋਈ ਹੋਰ ਪਾਰਟੀ ਹੋਈ ਤੇ ਚਾਹੇ ਅੱਜ ਦੀ ਇਹ ਭਗਵਾ ਪਾਰਟੀ ਹੈ। ਸੋ ਅੱਜ ਅਸੀਂ ਫੇਰ ਦੇਖ ਰਹੇ ਹਾਂ ਕਿ ਪੰਜਾਬ ਦੀ ਰਾਜਧਾਨੀ ਨੂੰ ਸ਼ਰੇਆਮ ਖੋਹਣ ਦਾ ਧੱਕਾ ਕਰਨ ਦੀ ਜਿਹੜੀ ਆਵਾਜ਼ ਸੁਣਾਈ ਦਿੱਤੀ ਆ, ਜਿਹੜੀ ਸਰਬਸੰਮਤੀ ਸੈਸ਼ਨ ਵਿੱਚ 131 ਵਾਰ ਜਿਹੜਾ ਸੰਵਿਧਾਨਕ ਸੋਧ ਕੀਤੀ ਜਾ ਰਹੀ ਆ, ਇਹਦਾ ਕਾਰਨ ਭਾਵੇਂ ਇਹ ਗੱਲ ਠੀਕ ਹੈ ਕਿ ਪੰਜਾਬ ਦੇ ਅੰਦਰ ਦੋਗਲੀ ਤੇ ਉਸ ਦਿੱਲੀ ਵਾਲਿਆਂ ਦੀ ਕਠਪੁਤਲੀ ਸਰਕਾਰ ਹੈ ਜਿਹੜੀ ਕਹਿਣ ਨੂੰ ਬਹੁਤ ਕੁਝ ਕਹਿੰਦੀ ਹੈ, ਪਰ ਇਹ ਭਾਜਪਾ ਦੇ ਮੁਤਾਬਕ ਚੱਲਦੀ ਆ। ਇਹ ਆਪਣੇ ਚੰਡੀਗੜ੍ਹ ਨੂੰ ਨਹੀਂ ਬਚਾ ਸਕੀ, ਆਪਣੀ ਯੂਨੀਵਰਸਿਟੀ ਨੂੰ ਨਹੀਂ ਬਚਾ ਸਕੀ, ਆਪਣੇ ਪਾਣੀਆਂ ਦੇ ਹੱਕਾਂ ਨੂੰ ਨਹੀਂ ਬਚਾ ਸਕੀ, BBMB ਨੂੰ ਨਹੀਂ ਬਚਾ ਸਕੀ। ਕਿਸੇ ਤਰ੍ਹਾਂ ਦੇ ਹਾਲਾਤ ਜਿਹੜੇ ਆਉਣ ਵਾਲੇ ਪਤਾ ਨਹੀਂ ਕਿਸ ਤਰ੍ਹਾਂ ਦੇ ਆਉਣ ਵਾਲੇ ਆ। ਤੋ ਇਸ ਮੌਕੇ ਦੇ ਉੱਤੇ ਇੱਕੋ ਇੱਕ ਆਸ ਹੈ। ਮੈਂ ਕੱਲ੍ਹ ਦਾ ਦੇਖ ਰਿਹਾ, ਲੋਕਾਂ ਦੀ ਆਵਾਜ਼ ਸੁਣ ਰਿਹਾ, ਲੋਕਾਂ ਦੇ ਕੀ ਨਾਮ ਮਸ਼ਵਰੇ ਦੇਖ ਰਿਹਾ। ਉਹ ਕਹਿੰਦੇ ਵੀ ਇਸ ਗੱਲ ਲਈ ਜੇ ਕੋਈ ਕਰ ਸਕਦਾ ਜਾਂ ਲੜ ਸਕਦਾ, ਉਹ ਸਿਰਫ ਅਕਾਲੀ ਦਲ ਆ। ਤੇ ਮੈਂ ਇਸ ਗੱਲ ਦਾ ਸਵਾਗਤ ਵੀ ਕਰਦਾ ਕਿ ਸੁਖਬੀਰ ਸਿੰਘ ਬਾਦਲ, ਜੋ ਕਿ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੇ ਇਸ ਗੱਲ ਦੀ ਆਵਾਜ਼ ਚੁੱਕੀ ਆ। ਮੈਂ ਸਾਰੇ ਪੰਜਾਬ ਅਤੇ ਪੰਜਾਬ ਤੋਂ ਬਾਹਰ ਪੰਜਾਬ ਦੇ ਨਾਮ ਤੇ ਮਾਣ ਮਹਿਸੂਸ ਕਰਨ ਵਾਲੇ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਧੜਿਆਂ ਨੂੰ ਛੱਡੀਏ, ਇਹਨਾਂ ਪਾਰਟੀਆਂ ਨੂੰ ਛੱਡੀਏ ਜਿਹੜਾ ਹਮੇਸ਼ਾ ਸਾਨੂੰ ਗੁੰਮਰਾਹ ਕਰਦੇ ਰਹੇ ਆ। ਇਹ ਇਹਨਾਂ ਤੋਂ ਕਿਸੇ ਤਰ੍ਹਾਂ ਦੀ ਮੌਜੂਦਾ ਸਰਕਾਰਾਂ ਤੋਂ ਆਸ ਨਹੀਂ ਹੈਗੀ। ਆਓ ਆਪਾਂ ਅਕਾਲੀ ਦਲ ਹੀ ਇਸ ਪੰਜਾਬ ਦਾ ਖੈਰ ਖੁਆਹ ਤੇ ਖੈਰ ਖੁਆਹ ਰਿਹਾ। ਆਪਾਂ ਅਕਾਲੀ ਦਲ ਦੀ ਅਗਵਾਈ ਦੇ ਵਿੱਚ ਇਹ ਆਪਣੇ ਪੰਜਾਬ ਨੂੰ ਬਚਾਉਣ ਦੀ ਮੁਹਿੰਮ।